ਇਹ ਸੋਚੀ ਜਾਂਦੀ ਉਹਨਾਂ ਬਾਰੇ ਹੀ, ਉਹਨਾਂ ਦਾ ਕੀ ਪਤਾ ਦੁੱਧ ਦੇਣ ਆਉਣ ਕਿ ਨਾ।
ਰਿੰਪੀ।
ਆ ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਠਾਕ ਲਾਡੀ?
ਹਾਂ, ਵਧੀਆ ਵਧੀਆ। ਬੜੇ ਜੱਗ ਚੁੱਕੀ ਫਿਰਨ ਡੇ ਜੇ।
ਆਹੋ, ਜੱਗ ਤੇ ਚੁੱਕੀ ਫਿਰਨ ਡਏ ਆ, ਦੁੱਧ ਲੈ ਮੈਂ ਕਿਹਾ ਦੇ ਆਵਾਂ ਉਹ ਬਲੂ ਵਾਲਾ।
ਬਹਿ ਜਾਓ।
ਨਹੀਂ ਬਹਿਣਾ ਕਿ ਰਿੰਪੀ ਕਿੱਥੇ, ਉਹਨੂੰ ਫੜਾਉਣੀ ਆ ਮੈਂ।
ਹੂੰ। ਉਹ ਅੰਦਰ ਹੀ ਆ।
ਆਹ ਬੜੀਆਂ ਕੁਰਸੀਆਂ ਕਰਸੀਆਂ ਡਾਈਆਂ, ਕੌਣ ਆਇਆ ਵਾ?
ਕੋਈ ਵੀ ਨਹੀਂ, ਆਪ ਹੀ ਬੈਠੇ ਸੀ, ਆਉਣਾ ਕਿੰਨੇ ਸਾਡੇ ਘਰ।
ਲੈ ਆਉਣਾ ਕਿਉਂ ਨਹੀਂ, ਤੁਸੀਂ ਰਿਸ਼ਤੇਦਾਰਾਂ ਵਾਲੇ ਨਹੀਂ, ਭੈਣ ਭਰਾਵਾਂ ਵਾਲੇ ਨਹੀਂਗੇ?
ਉਹ ਭੈਣ ਭਰਾ ਆ, ਪਰ ਕੋਈ ਆਇਆ ਨਹੀਂ ਨਾ ਕੋਈ ਵੀ, ਉਦਾਂ ਆਪ ਹੀ ਬੈਠੇ ਸੀ।
ਅੱਛਾ ਅੱਛਾ, ਕਿੱਥੇ ਅੰਦਰ ਵਾ?
ਅੰਦਰ ਅੰਦਰ।
ਅੱਛਾ।
ਅੱਜ ਤੇ ਹੁਣ ਦੁੱਧ ਵੀ ਆ ਗਿਆ ਹੈ। ਇਹਨਾਂ ਦਾ ਵੀ ਪਤਾ ਨਹੀਂ ਲੱਗਦਾ, ਕਦੀ ਕੋਹ ਤੇ ਕਦੀ ਕੋਹ। ਉਦੋਂ ਤੇ ਸਾਨੂੰ ਕਹਿੰਦੇ ਸੀ ਤੁਸੀਂ ਸਾਡੀਆਂ ਜੜ੍ਹਾਂ ਵੱਢਦੇ ਹੀ, ਅੱਜ ਦੁੱਧ ਦਾ ਜੱਗ ਭਰ ਕੇ ਦੇ ਦੇਣ ਆ ਗਏ ਆ।
ਰਿੰਪੀ ਖਰਿਆ ਕਿਹੜੇ ਅੰਦਰ ਵੜੀ ਆ। ਰਿੰਪੀ।
ਹਾਂਜੀ ਚਾਚੀ ਜੀ।
ਲੈ ਰਸੋਈ ਜੀ।
ਆਹੋ, ਰਸੋਈ ਵਿੱਚ ਹੀ। ਵਧਾਈ ਹੋਏ, ਨਾਲੇ ਮੱਝ ਸੂਈ ਆ।
ਆ ਤੁਹਾਨੂੰ ਵਧਾਈਆਂ। ਹਾਂ ਲੱਲਾ ਦੁੱਧ।
ਹਾਂ, ਬਹਿ ਜਾਓ, ਮੈਂ ਆਈ।
ਬੈਠੇ ਘਰ ਆਈ ਨੂੰ ਵਧਾਈਆਂ ਦੇਣ ਡਈ ਆ, ਉਦਾਂ ਤੇ ਅਕਲ ਨਹੀਂ।
ਕੀ ਦਿੱਤਾ ਮੱਝ ਨੇ?
ਕੱਟੀ।
ਚੱਲ ਵਧਾਈ ਬਣ ਗਈ ਕਿ ਗਾੜੀ ਫੇਰ।
ਆਹੋ ਆਹੋ ਕੇ ਸਾਂਭਾ ਸੂਤਾਂ ਕੇ ਤੇ ਫੇਰ ਚੱਲ ਗਾਂਹ ਦੀ ਆਸ ਹੋ ਜਾਂਦੀ ਆ।
ਆਹ ਆਹੋ ਤੇ
ਹਾਂ, ਤੇ ਹੁਣ ਤੂੰ ਵਧਾਈ ਦੇਣ ਡਈ ਮੈਨੂੰ ਘਰ ਆਈ ਨੂੰ, ਤੇ ਕਿਤੇ ਤੇਰਾ ਦੋ ਪੈਰ ਪੁੱਟ ਕੇ ਉੱਥੇ ਆਉਣ ਨੂੰ ਜੀ ਨਹੀਂ ਕੀਤਾ ਗਾਂਹ।
ਨਹੀਂ ਚਾਚੀ, ਸਾਨੂੰ ਪਤਾ ਹੀ ਨਹੀਂ ਪਹਿਲਾਂ ਲੱਗਾ ਮੱਝ ਸੂਈ ਦਾ, ਤੇ ਜਦੋਂ ਪਤਾ ਲੱਗਾ ਫਿਰ ਮੇਰਾ ਏਦਾਂ ਕੰਮ ਧੰਦੇ ਤੁਹਾਨੂੰ ਪਤਾ ਹੀ ਆ, ਟਾਈਮ ਹੀ ਨਹੀਂ ਲੱਗਾ ਜਾਣ ਦਾ।
ਹਾਂ
ਮੈਂ ਕਿਹਾ ਜਾਣ ਜਾਣ ਕਰਦੀ ਰਹੀ ਤੇ ਲੱਗਾ ਹੀ ਨਹੀਂ, ਟਾਈਮ ਹੀ ਨਹੀਂ ਲੱਗਾ।
ਚੱਲ ਮੇਰਾ ਤੇ ਭੈਣਾ ਲੱਗ ਗਿਆ ਨਾ।
ਹੈਂ।
ਮੈਂ ਕਿਹਾ ਹੁਣ ਸਰੀਕੇ ਦੇ ਵਿੱਚ ਕੀ ਆਂਦੇ ਹੁੰਦੇ ਆ ਵੀ ਸਰੀਕੇ ਦਾ ਦਾਣਾ ਤੇ ਸਿਰ ਦੁਖਦਿਆਂ ਵੀ ਖਾਣਾ, ਜਦੋਂ ਚੀਜ਼ਾਂ ਖਾਧੀਆਂ ਹੋਣ ਨਾ ਫਿਰ ਪਤਾ ਹੁੰਦਾ ਵੀ ਅਸੀਂ ਦੁੱਧ ਦੇਣ ਵੀ ਜਾਣਾ ਵਾ।
ਨਹੀਂ ਨਹੀਂ, ਇਹੋ ਜਿਹੀ ਤੇ ਚਾਚੀ ਕੋਈ ਗੱਲ ਨਹੀਂ, ਤੇ ਉਹ ਨਾ ਉਹ ਕੀ ਉਹਦਾ ਨਾਂ, ਗੁੱਸਾ ਹੀ ਆ ਗਿਆ ਵੀ ਵੀ ਚਾਚੇ ਨੇ ਵੀ ਫਿਰ ਕਹਿ ਜੋ ਦਿੱਤਾ, ਤੇ ਫਿਰ ਹੁਣ ਇਹ ਆ ਵੀ ਭੈਣ ਭਰਾ ਦੀ ਤੇ ਲੋੜ ਸਾਰਿਆਂ ਨੂੰ ਪਈ ਰਹਿੰਦੀ ਆ, ਆਂਢ ਗੁਆਂਢ ਦੀ।
ਤੇ ਜੇ ਰਿੰਪੀ ਇਹ ਗੱਲ ਤੈਨੂੰ ਪਤਾ ਵੀ ਲੋੜ ਪੈਂਦੀ ਆਂਢ ਗੁਆਂਢ ਦੀ, ਤੇ ਫਿਰ ਤੂੰ ਜੋ ਗੱਲਾਂ ਸੁਣ ਕੇ ਲਾਡੀ ਦੀਆਂ ਭੱਜ ਤੁਰੀ ਬਾਊ, ਐਦਾਂ ਨਹੀਂ ਕਰੀਦਾ ਹੁੰਦਾ।
ਨਹੀਂ ਚਾਚੀ ਜੀ, ਚਾਚਾ ਜੀ ਫਿਰ ਜਦੋਂ ਕਹਿੰਦੇ ਸੀ ਤੇ ਫਿਰ ਗੁੱਸਾ ਆ ਜਾਂਦਾ। ਹੁਣ ਕੋਈ ਵੀ ਗੱਲ ਹੋਏ ਤੇ ਗੁੱਸਾ ਆ ਹੀ ਜਾਂਦਾ। ਮੈਂ ਤੇ ਤੁਹਾਡੇ ਵੱਲ ਗਈ ਸੀ, ਚੱਲ ਚਾਚਾ ਜੀ ਨੂੰ ਸਮਝਾਓਗੇ, ਤੇ ਤੁਸੀਂ ਤੇ ਉਲਟੇ ਹੀ ਪੈ ਗਏ।
ਪਰ ਲਾ ਮੇਰੀ ਗੱਲ ਸੁਣ ਆਪਣੇ ਰਿੰਪੀ, ਤੈਨੂੰ ਇਹ ਨਹੀਂ ਨਾ ਪਤਾ ਵੀ ਬੰਦੇ ਬਾਹਰ ਕੀ ਗੱਲਾਂ ਕਰਦੇ ਆ। ਆਂਦੇ ਹੁੰਦੇ ਸਹੁੰ ਖਾਓ ਜੀ ਦੀ ਨਾ ਪੁੱਤ ਦੀ ਨਾ ਧੀ ਦੀ। ਆਪਣੇ ਤੋਂ ਬੰਦੇ ਦੀ ਸਹੁੰ ਦੇ ਸਕਦੀ ਆ, ਮੈਂ ਤੇ ਆਪਣੇ ਬੰਦੇ ਦੀ ਸਹੁੰ ਨਹੀਂ ਦੇ ਸਕਦੀ। ਕੀ ਪਤਾ ਕਿਹੜੇ ਵੇਲੇ ਕਿਹੜੀ ਗੱਲ ਕਰਦੇ, ਕਿਹੜੇ ਵੇਲੇ ਨਹੀਂ ਗੱਲ ਕਰਦੇ। ਇਹ ਥੋੜੀ ਗੱਲ ਆ ਵੀ ਜੇ ਗੱਲਾਂ ਸੁਣੀਏ ਤਾਂ ਉਸ ਵੇਲੇ ਲੜਨ ਤੁਰ ਪਈਦਾ ਹੁੰਦਾ ਵਾ।
ਨਹੀਂ ਨਹੀਂ, ਮੈਂ ਉਹ ਉਹ ਮੈਨੂੰ ਪਤਾ ਇਹੋ ਜੀ ਗੱਲ ਉਹ ਕਰ ਹੀ ਨਹੀਂ ਸਕਦੇ, ਤੇ ਮੈਨੂੰ ਉਹਨਾਂ ਤੇ ਪ- ਪੂਰਾ ਵਿਸ਼ਵਾਸ ਆ, ਉਹ ਨਹੀਂ ਕਰ ਸਕਦੇ ਚਾਚੀ।
ਵੀ ਲਾਡੀ ਨਹੀਂ ਕੋਈ ਗੱਲ ਕਰ ਸਕਦਾ।
ਨਹੀਂ ਹੁਣ ਅ, ਚਾਚੀ ਅ, ਭਈਏ ਨੂੰ ਭਈਏ ਲਾਗੇ ਨਾ ਮੈਂ ਕਦੀ ਖਲੋਤੇ ਵੇਖੇ ਨਾ ਕੋ ਆ ਪਿੰਡ ਦਾ ਜ਼ਰੂਰ ਉਹ ਆਉਂਦਾ ਵਾ, ਉਹ ਅਮ, ਹੋਈਏ ਖਲੋਤੇ ਤੇ ਸਤਿ ਸ਼੍ਰੀ ਅਕਾਲ ਬੁਲਾ ਜਾਂਦਾ ਤੇ ਉਹਦੇ ਲਾਗੇ ਖਲੋ ਗਏ ਹੋਣਗੇ।
ਸਤਿ ਸ੍ਰੀ ਅਕਾਲ ਤੋਂ ਹੀ ਬਥੇਰਾ ਕੁਛ ਗਾਂਹ ਤੁਰ ਪੈਂਦਾ। ਰਿੰਪੀ ਤੂੰ ਤਾਂ ਘਰ ਦੇ ਕੰਮ ਕਰਦੀ, ਤੈਨੂੰ ਕੀ ਪਤਾ ਵਾ। ਚੱਲ ਮੈਂ ਹੁਣ ਬਹੁਤੇ ਫੋਲਣੇ ਕੀ ਫੋਲਣੇ ਆ, ਕੀ ਸਿਆਣਿਆਂ ਦੀ ਗੱਲ ਆ ਵੀ ਲੜਨ ਰਾਤ ਆਵੇ ਤੇ ਵਿਛੜਨ ਰਾਤ ਨਾ ਆਵੇ। ਉਹ ਗੱਲ ਵਾ, ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਗਲੀ ਗਵਾਂਢ ਵਾ, ਆਪਣਾ ਟੱਬਰ ਵਾ, ਜਦੋਂ ਤੁਹਾਡੀ ਸੱਸ ਸੀ ਨਾ, ਉਦੋਂ ਕਦੇ ਇੰਨਾ ਪਿਆਰ ਸੀ, ਅਸੀਂ ਕਿਤੇ ਚਾਹ ਪੀਣ ਨੂੰ ਜੀ ਕਰਨਾ ਨਾ ਤੇ ਇੱਕ ਦੂਜੀ ਨੂੰ ਆਵਾਜ਼ ਮਾਰ ਕੇ ਤੇ ਫਿਰ ਚਾਹ ਬਣਾਉਣੀ ਤੇ ਪੀਣੀ। ਜੇ ਕਿਤੇ ਮਾਸਾ ਕੁ ਵੀ ਗੁੱਸੇ ਹੋ ਜਾਣਾ ਨਾ ਕਿਸੇ ਗੱਲੋਂ ਤੇ ਚਾਹ ਪੀ ਕੇ ਹੀ ਸੁਲਾ ਕਰ ਲੈਣੀ ਬਣਾ ਕੇ।
ਚਾਚੀ, ਉਹ ਸੁਲਾ ਦੀ ਤੇ ਗੱਲ ਹੀ ਕੋਈ ਨਹੀਂ, ਵੀ ਆਹ ਲੜਾਈ ਥੋੜੀ ਕੀਤੀ ਆ, ਮੈਂ ਤੇ ਓਦਾਂ ਕਿਹਾ ਵੀ ਚਾਚਾ ਜੀ ਨੂੰ ਸਮਝਾਇਓ ਤੇ ਇਹ ਥੋੜੀ ਆ ਹੁਣ
ਸਮਝਾਉਣ ਦੀ ਗੱਲ ਹੁਣ ਚਾਚਾ ਕਿਹੜਾ ਨਿਆਣਾ ਪੁੱਤ, ਤੂੰ ਵੀ ਸਿਆਣੀ ਆ, ਚਾਚਾ ਕਿਹੜਾ ਨਿਆਣਾ ਵਾ, ਉਹਨੂੰ ਮੈਂ ਕੀ ਆਖਾਂ।
ਆ ਤੇ ਭੈਣ ਭਰਾ ਦੀ ਤੇ ਲੋੜ ਤੇ ਪਈ ਰਹਿੰਦੀ ਆ, ਜੇ ਅੱਜ ਤੁਹਾਨੂੰ ਆ ਕੱਲ ਨੂੰ ਸਾਨੂੰ ਆ, ਕਿਸੇ ਨਾ ਕਿਸੇ ਗੱਲ ਤੇ ਪਈ ਰਹਿੰਦੀ ਆ। ਤੇ ਇਹ ਅ, ਚਲੋ ਹੁਣ ਗਲਤੀ ਮੇਰੇ ਕੋ ਵੀ ਹੋ ਗਈ, ਚਲ ਮੈਂ ਕਹਿ ਆਈ ਆ, ਪਰ ਚਾਚਾ ਜੀ ਨੂੰ ਵੀ ਸੋਚ ਸਮਝ ਕੇ ਬਾਹਰ ਗੱਲ ਕਰਨੀ ਚਾਹੀਦੀ ਆ ਵੀ
ਚਾਚੇ ਨਾਲ ਤੇ ਮੇਰੀਆਂ ਆਪ ਸਿਰ ਦੀਆਂ ਠੀਕਰੀਆਂ ਭੱਜ ਗਈਆਂ ਵਾ, ਸਾਡੀ ਤੇ ਆਪ ਘਰੇ ਲੜਾਈ ਹੁੰਦੀ ਰਹਿੰਦੀ ਇਹਨਾਂ ਗੱਲਾਂ ਤੋਂ ਹੀ।
ਆ ਵੀ ਵੀ ਇਹ ਥੋੜੀ ਆ ਹੁਣ ਵੀ ਉਹ ਅ, ਕਹੀ ਜਾਣਾ ਵੀ ਬੰਦਾ ਭਜਾਤਾ ਜੇ ਅ, ਭਈਆ ਭਜਾਤਾ, ਏਦਾਂ ਏਦਾਂ ਚੰਗੇ ਨਹੀਂ ਲੱਗਦਾ ਹੈਗਾ।
ਓਦਾਂ ਹੁਣ ਫੇਰ ਪਤਾ ਨਹੀਂ ਕਿੰਨੂੰ ਬਿਮਾਰੀ ਪਈ ਸੀ, ਉਹ ਬੰਦਾ ਇੱਕ ਦਿਨ ਆਇਆ ਤੇ ਮੁੜ ਕੇ ਅਗਲੇ ਦਿਨ ਉਹ ਆਇਆ ਹੀ ਨਾ, ਤੇ ਕਾਲਾਂ ਪਈਆਂ ਤੇ ਫੇਰ ਉਹ ਆਇਆ ਮਹਿੰਗਾ, ਤੇ ਫੇਰ ਉਹਨੂੰ ਅਸੀਂ ਹੁਣ ਆਖਿਆ, ਨਾਲੇ ਅਸੀਂ ਹੁਣ ਪੱਕਾ ਰੱਖ ਲਿਆ ਉਹਨੂੰ।
ਚਲ ਵਧੀਆ ਕੀਤਾ ਪੱਕਾ ਰੱਖ ਲਿਆ, ਅ, ਚਾਚਾ ਜੀ ਕੋ ਕਿਹੜਾ ਇੰਨਾ ਕੰਮ ਹੁੰਦਾ ਆਹੋ ਹੁਣ।
ਆਹੋ ਹੁੰਦਾ, ਪੱਕਾ ਵੀ ਰੱਖ ਲਿਆ ਈ ਉਹ ਤੇ ਦਸ ਹਜ਼ਾਰ ਰੁਪਈਏ ਤੇ ਉਹ ਵੀ ਤੇਰੇ ਚਾਚੇ ਨੇ ਫਟਾਫਟ ਦਸ ਮੰਗਿਆ ਤੇ ਦਸ ਹੀ ਕਹਿ ਦਿੱਤਾ ਉਹਨੂੰ, ਤੇ ਮੈਂ ਲੜਦੀ ਆਈ ਵੀ ਦਸ ਹੀ ਦੇ ਦੇਣਾ ਸੀ, ਇੰਨੇ ਪੈਸੇ ਕਿਤੇ ਹੈਗੇ ਆ।
ਅੱਛਾ। ਨਹੀਂ ਚਾਚੀ, ਕੰਮ ਵੀ ਬਥੇਰਾ ਹੁੰਦਾ ਵਾ, ਹੁਣ ਤਿੰਨ ਚਾਰ ਤੇ ਤੁਹਾਡੇ ਡੰਗਰ ਆ, ਪੈਲੀ ਬੰਨੇ ਦਾ ਵੀ ਵੇਖਣਾ, ਅਗਲੇ ਨੇ ਪੱਠੇ ਪਾਉਣੇ, ਤੇ ਇਹ ਆ ਵੀ ਚਲੋ ਵਧੀਆ ਵਾ ਲਾਗੇ ਅ,
ਆਹੋ ਟਰੈਕਟਰ ਵੀ ਵਾਹ ਲੈਂਦਾ ਵਾ, ਹੈ ਤੇ ਸਾਰੇ ਕੰਮ ਕਰਦਾ ਵਾ,
ਆਹ ਚੱਲ ਨਾਲੇ ਗਰੀਬ ਦੀ ਰੋਟੀ ਤੁਰੀ ਰਹੂਗੀ।
ਉਹ ਤੇ ਤੁਰੀ ਰਹੂਗੀ, ਪਰ ਇਹ ਵੀ ਚੱਲ ਥੋੜਿਆਂ ਤੋਂ ਗੱਲ ਤ- ਕਰਦੇ ਤੇ ਮੁੜ ਕੇ ਗਾਂਹ ਦੇ ਗਾਂਹ ਵਧਾਈ ਜਾਇਆ ਕਰਦੇ, ਆਹ ਗੱਲ ਮੈਂ ਕਰਦੀ ਹਾਂ।
ਹਾਂ ਆ ਚਲੋ ਅਗਲੇ ਦਾ ਵੀ ਅਗਲੇ ਨੇ ਵੀ ਸੋਚਣਾ ਨਿੱਕਾ ਜਿਹਾ ਨਿਆਣਾ, ਕੱਲ ਨੂੰ ਉਹਨਾਂ ਨੇ ਪੜ੍ਹਨੇ ਪੁੜਨੇ ਵੀ ਪਾਉਣਾ।
ਉਹ ਤੇ ਹੈ ਹੀ ਆ, ਉਹ ਤੇ ਅਸੀਂ ਬੜਾ ਸੋਚਿਆ ਵਾ ਉਹਦੇ ਨਿਆਣੇ ਵਾਸਤੇ, ਵੀ ਲੀੜੇ ਕੱਪੜੇ ਵੀ ਲੈ ਕੇ ਦੇਵਾਂਗੇ ਅਸੀਂ ਆਖਿਆ।
ਤੇ ਆਹੋ ਤੇ
ਉਹ ਮੈਨੂੰ ਕਹਿ ਮੇਰੇ ਨਾਲ ਸਗੋਂ ਲੜਨ ਡਿਆ ਜਾਂਦਾ ਵੀ ਤੂੰ ਪਹਿਲਾਂ ਧਾਰ ਕੱਢ ਦੇ ਤੇ ਮਹਿੰਗੇ ਨੂੰ ਦੁੱਧ ਦਿੰਨੀ ਉਹ ਪਾ ਕੇ ਡੱਬੇ 'ਚ, ਤੇ ਮੈਂ ਕਿਹਾ ਪਹਿਲਾਂ ਮੈਂ ਰਿੰਪੀ ਘਰ ਦੇਣ ਜਾਣਾ ਵਾ ਤੇ ਮਹਿੰਗੇ ਨੂੰ ਬਾਅਦ 'ਚ ਫੜਾਵਾਂਗੇ, ਕੱਲ ਨੂੰ ਲੈ ਜਾਊਗਾ।
ਹਮ, ਆਹ ਚੱਲ ਕੋਈ ਨੀ।
ਆਹੋ ਤੇ ਚੱਲ ਭੈਣਾ ਗੁੱਸੇ ਗਿੱਲੇ ਛੱਡ ਤੇ ਮਿਲਦੀਆਂ ਗਿਲਦੀਆਂ ਰਿਹਾ ਕਰੋ, ਠੀਕ ਵਾ?
ਹਾਂ ਆ
ਸਾਡੇ ਵੀ ਨਿਆਣੇ ਪਰਦੇਸਾਂ 'ਚ ਵਾ, ਅਸੀਂ ਉੱਥੇ ਕੰਧਾਂ ਨਾਲ ਤਾਂ ਨਹੀਂ ਗੱਲਾਂ ਕਰਨੀਆਂ ਦੋਵਾਂ ਜਣਿਆਂ, ਤੇਰਾ ਚਾਚਾ ਵੀ ਸਾਰੀ ਦਿਹਾੜੀ ਕਈ ਵਾਰ ਬਾਹਰ ਰਹਿੰਦਾ ਵਾ।
ਆਹੋ ਆਂਢ ਗੁਆਂਢ, ਮੈਂ ਤੇ ਆਪ ਇਹਨਾਂ ਨਾਲ ਖਿਜਣ ਡਈ ਵੀ ਆਂਢ ਗੁਆਂਢ ਦੀ ਤੇ ਲੋੜ ਪਈ ਰਹਿੰਦੀ ਆ।
ਪਰ ਓਦਾਂ ਤੂੰ ਵੀ ਸਾਡੀ ਨੂੰ ਸਮਝਾਇਆ ਕਰ ਵੀ ਜੇ ਤੂੰ ਗੱਲ ਨਹੀਂ ਨਾ ਕਿਸੇ ਦੀ ਕਰਦਾ ਤਾਂ ਤੂੰ ਬੰਦੇ ਸਾਡੇ ਲਾਗੇ ਖਲੋਇਆ ਵੀ ਨਾ ਕਰ, ਇੰਨੀ ਗੱਲ ਦੱਸਦੀ ਤੂੰ ਓਦਾਂ ਤੇ ਗੁੱਸਾ ਵੀ ਨਾ ਕਰੀ ਇਸ ਗੱਲ ਦਾ, ਮੈਂ ਵਿਹਾਰੀ ਗੱਲ ਕੀਤੀ ਆ।
ਚੱਲ ਵੇ ਕਵਾਂਗੀ, ਬੰਦੇ ਕਰਦੇ ਤੇ ਆਪਣੀਆਂ ਮਰਜ਼ੀਆਂ ਹੁੰਦੇ ਆ, ਚੱਲ ਉਹਦਾ ਮੈਂ ਕਹਿ ਦੂੰ ਕਹੂੰਗੀ।
ਆਹੋ ਆਹੋ ਤਾਂ ਹੀ ਤੇ ਮੈਂ ਆਖਿਆ ਜੇ ਮਰਜ਼ੀਆਂ ਕਰਦੇ ਨਹੀਂ ਕੋਈ ਨਹੀਂ, ਹੁਣ ਮੈਂ ਜੱਗ ਫੇਰ ਲੈ ਜੂੰਗੀ ਤੇ ਜਾਂ ਤੂੰ ਆਵੀਂ ਤੇ ਦੇ ਆਵੀਂ।
ਬਹਿ ਜਾਂਦੇ ਹਾਂ, ਬਹਿ ਜਾਂਦੇ ਘੜੀ ਚਾਹ ਪਾ, ਮੈਂ ਚਾਹ ਕੱਪ ਬਣਾ। ਹਾਂ ਚੱਲ ਏਦਾਂ ਕਰ ਲਿਓ।
ਹਾਂ ਚੰਗਾ।
ਕਿੰਨੀ ਸੱਚੀ ਹੋਣ ਡਈ ਆ। ਸਾਰੀਆਂ ਗੱਲਾਂ ਚਾਚਾ ਕਰੀ ਜਾਂਦਾ ਈ ਉਹ ਤੇ ਬਾਹਰ ਕਹੀ ਜਾਂਦੀ ਲਾਡੀ ਕਰੀ ਜਾਂਦਾ, ਲਾਡੀ ਕਰੀ ਜਾਂਦਾ, ਦੱਸ ਲਾਡੀ ਤੇ ਹੀ ਭਾਂਡਾ ਭੰਨੀ ਜਾਂਦੀ। ਹਾਂ ਹੁਣ ਆਈ ਨਾ ਆਪੇ ਪਤਾ ਲੱਗਾ ਨਾ ਗਵਾਂਢ ਦੀ ਲੋੜ ਹੁੰਦੀ ਆ, ਨਹੀਂ ਤੇ ਆਖੀ ਜਾਂਦੀ ਅਹ, ਮੈਂ ਕਹਿਣ ਡਈ ਸੀ ਵੀ ਆਪ ਵੇਖ ਲਾ ਦੁੱਧ ਪੀਤਾ, ਹੁਣ ਅਗਲੇ ਨੂੰ ਪਤਾ ਹੁੰਦਾ ਨਾ ਮੈਂ ਖਾਧਾ ਵਾ ਪੀਤਾ ਵਾ, ਮੈਂ ਅਗਲੇ ਦਾ ਵੀ ਦੇਣਾ ਵਾ। ਤੇ ਚੱਲ ਵਧੀਆ ਹੋ ਗਿਆ ਆ ਗਈ ਆ, ਚੱਲ ਮੇਰਾ ਵੀ ਗੁੱਸਾ ਠੰਡਾ ਹੋ ਗਿਆ। ਵੈਸੇ ਮੈਨੂੰ ਗੁੱਸਾ ਬੜਾ ਸੀ, ਮੈਨੂੰ ਆਉਣ ਡਿਆ ਸੀ ਵੀ ਮੈਂ ਤੇ ਧਾਰ ਕੱਢ ਕੇ ਤੇ ਪਹਿਲਾਂ ਬਾਲਟੀ ਚਾਚੀ ਦੇ ਘਰ ਦੇ ਕੇ ਆਉਣੀ ਆ ਵੀ ਦੁੱਧ ਪੀ ਲਾ ਚਾਚੀ, ਆ ਕਰ ਲੋ ਚਾਚੀ, ਤੇ ਆਪ ਵੇਖ ਲਾ ਆਹੋ ਘੁੱਟ ਕੁ ਦੁੱਧ ਦੇ ਕੇ ਗਈ ਤੇ ਆਂਦੀ ਮੈਂ ਇਹ ਪਹਿ- ਪਹਿਲਾਂ ਰਿੰਪੀ ਨੂੰ ਦੇਵਾਂ। ਬਸ ਗੱਲਾਂ ਹੀ ਆ ਇਹਦੇ ਕੋਲ।
ਹੁਣ ਉੱਥੋਂ ਆਣ ਕੇ ਤੇ ਇੱਥੇ ਬਹਿ ਗਏ ਆ, ਤੇ ਕੰਮ ਤੇ ਜਾਣਾ ਨਹੀਂ ਆ?
ਨਹੀਂ, ਚੱਲਿਆ ਮੈਂ ਕੰਮ ਤੇ। ਮੈਂ ਕਿਹਾ ਬਹੁਤੇ ਸਵਖਤੇ ਉਦੋਂ ਗਿਆ ਸੀ ਨਾ ਮੈਂ, ਤੇ ਉਹ ਸੁੱਤੇ ਸੀ ਜਾਂਦਿਆਂ ਨੂੰ।
ਹਾਂ। ਅੱਛਾ।
ਤੇ ਜੇ ਮੈਂ ਸਵਖਤੇ ਜਾ ਕੇ ਫੇਰ ਬੈਲ ਮਾਰੀ ਤੇ ਫੇਰ ਬੇਰਹਿਮੇ ਹੋ ਜਾਂਦੇ ਆ ਨਾ ਉਹ।
ਆਹੋ, ਇਹ ਵੀ ਗੱਲ ਹੈਗੀ ਆ, ਹਾਂ ਫਿਰ ਕਹਿ ਨੀ ਨਾ ਵੀ ਸਵਖਤੇ ਆ ਜਾਂਦਾ ਵਾ।
ਹੈਂ, ਆਪੇ ਬਹੁਤਾ ਸਵਖਤੇ ਰਹਿਣਾ ਤਾਂ ਸਾਰਾ ਦਿਨ ਉੱਥੇ ਹੀ ਆ।
ਹਾਂ ਆਹੋ, ਤੇ ਅੱਗੇ ਚਲੋ ਹੁੰਦਾ ਸੀਗਾ ਵੀ ਚੱਲ ਕੰਮ ਕਰਕੇ ਤੇ ਦਿਹਾੜੀ ਤੇ ਜਾਣਾ ਸੀਗਾ।
ਆਹੋ, ਤੇ ਹੁਣ ਸਾਰਾ ਦਿਨ ਤੇ ਉੱਥੇ ਰਹਿਣਾ ਵਾ। ਤੇ ਮੈਂ ਕਿਹਾ ਸੁੱਤੇ ਉੱਠ ਜਾਣ, ਫੇਰ ਤਕਲੀਫ ਹੁੰਦੀ ਸੀ ਉਧਰ ਵਿੱਚ।
ਹਾਂ।
ਅਜੇ ਅੱਖਾਂ ਮਲਣ ਡਿਆ ਵਿਚਾਰਾ ਸਰਦਾਰ ਜਦੋਂ ਮੈਂ ਜਾ ਕੇ ਬੈਲ ਵਜਾਈ।
ਅੱਛਾ।
ਹੂੰ, ਮੈਂ ਇਸ ਕਰਕੇ ਬਹਿ ਗਿਆ, ਮੈਂ ਕਿਹਾ ਚੱਲ ਉੱਠ ਹੀ ਪੈਣ।
ਹਾਂ, ਇਹ ਤੇ ਹੈ ਹੀ ਆ।
ਹਾਂ, ਥੋੜ੍ਹਾ ਚੂਰ ਚਾਰ ਚੜ੍ਹ ਜੇ ਨਾ।
ਹਾਂ।
ਹੂੰ, ਤੇ ਚੱਲ ਜਾਂਦਾ ਮੈਂ ਫਿਰ ਮੈਂ। ਹਾਂ। ਹੁਣ ਸਾਰਾ ਦਿਨ ਰਹਿਣਾ ਮੈਂ ਉੱਥੇ, ਮੋਰ ਗੁਰੂਵਰ ਦਾ ਖਿਆਲ ਰੱਖੀ।
ਅੱਛਾ। ਹਾਂ ਨਹੀਂ, ਉਹ ਤੇ ਚਲੋ ਮੈਂ ਰੱਖਦੀ ਆ। ਤੇ ਏਦਾਂ ਕਰਿਓ ਵੀ ਅਹ, ਸਾਬਣ ਲਿਆ ਦਿਓ ਅੱਜ, ਤੇ ਆ ਮੈਂ ਤੁਹਾਡਾ ਨਾ ਕੁੜਤਾ ਧੋ ਦੂੰਗੀ ਸੂਟ। ਆ ਬਹੁਤਾ ਹੀ ਗੰਦਾ ਜਿਹਾ ਹੋ ਗਿਆ ਵਾ।
ਨਹੀਂ, ਕਿੰਨਾ ਗੰਦਾ ਹੋਇਆ ਦੱਸ, ਚੰਗਾ ਭਲਾ ਤਾਂ ਹੈਗਾ।
ਵਾਹਵਾ ਹੀ ਗੰਦਾ ਹੋ ਗਿਆ ਵਾ, ਹੁਣ ਸਾਬਣ ਨਹੀਂ ਹੈਗਾ ਸੀਗਾ ਤੇ ਹੁਣ ਮੈਂ ਫਿਰ ਕੀ ਕਰਦੀ।
ਅਜੇ ਹਫਤਾ ਚੱਲ ਜਾਣਾ ਵਾ ਇਹ, ਧੋ ਲਾਂਗੇ ਇਹਨੂੰ।
ਚਲ ਕੋਈ ਨਹੀਂ, ਫਿਰ ਵੇਖ ਲਓ, ਸਾਬਣ ਲਿਆ ਦਿਓ ਸ਼ਾਮਾਂ ਨੂੰ।
ਲੈ ਆਵਾਂਗੇ ਸਾਬਣ, ਲੈ ਆਵਾਂਗੇ।
ਆਹੋ ਆਹੋ, ਇੱਕ ਚਾਕੀ ਲਿਆ ਦਿਓ ਨਾ।
ਆਹ ਚੱਲ ਲੈ ਆਵਾਂਗੇ। ਆਹ ਜੇ ਜੇ ਟਾਈਮ ਲੱਗਾ ਤਾਂ ਫੇਰ ਨਿਕਲਣਾ ਵਾ, ਨਹੀਂ ਤਾਂ ਮੈਂ ਸਾਰਾ ਦਿਨ ਕੰਮ ਉੱਥੇ ਕਰਨਾ ਵਾ ਅੱਜ।
ਹਾਂ ਤੇ ਆਪੇ ਮੈਂ ਧੋ ਲੂੰਗੀ ਫਿਰ। ਨਹੀਂ ਚਲੋ ਸ਼ਾਮਾਂ ਨੂੰ ਆਉਂਦੇ ਆਉਂਦੇ ਲਿਆ ਦਿਓ।
ਆਹੋ, ਚੱਲ ਆਉਂਦਾ ਮੈਂ ਲੈ ਆਵਾਂ।
ਚਲ ਜੇ ਟਾਈਮ ਲੱਗੂ ਜਿੱਦਾਂ ਵੀ, ਫਿਰ ਹੁਣ ਧੋ ਦਾਂਗੇ ਨਾ।
ਹੂੰ।
ਤੇ ਕੰਮ ਉੱਥੇ ਧਿਆਨ ਨਾ ਕਰਿਓ।
ਆਹੋ, ਧਿਆਨ ਨਾਲ ਹੀ ਕਰਦਾ ਵਾਂ।
ਨਹੀਂ ਆਹੋ, ਫਿਰ ਮੈਂ ਕਿਹਾ ਅਗਲੇ ਨੇ ਕਹਿਣਾ ਵਾ ਵੀ ਇਹਨੂੰ ਪੱਕਾ ਰੱਖਿਆ ਵਾ ਤੇ ਇਹਨੇ ਕੰਮ ਨਹੀਂ ਕੀਤਾ ਹੈਗਾ। ਤੇ ਜਿਹੜਾ ਵੀ ਕੋਈ ਕੰਮ ਉੱਥੇ ਲੱਭਿਆ ਨਾ ਤੇ ਕਰੀ ਜਾਇਓ।
ਹਾਂ ਕੰਮ ਹਾਂ ਕਰੀ ਜਾਊਂਗਾ ਕੰਮ ਜਿਹੜਾ ਵੀ ਹੋਊਗਾ, ਕਰਨਾ ਹੀ ਆ, ਇਹ ਤਾਂ ਕੰਮ ਹੀ ਕਰਨੀ ਆ।
ਆਹੋ ਉਹ ਮੈਂ ਕਿਹਾ ਚੱਲ ਕੰਮ ਮਿਲਿਆ ਤੇ ਮਗਰ ਉਹ ਨਾ ਹੋਵੇ ਵੀ ਬਾਅਦ ਚ ਹਟਾ ਦੇਣ।
ਜਦੋਂ ਉਹਨਾਂ ਪੈ ਨਹੀਂ ਹਟਾਉਂਦੇ, ਜਦੋਂ ਕੰਮ ਕਰਨਾ ਵਾ ਕੰਮ ਫੇਰ ਹੀ ਆ, ਜੇ ਕੀਤਾ ਕੰਮ ਤਾਂ ਫੇਰ ਹੀ ਰੱਖਿਆ ਵਾ। ਉਹਨਾਂ ਕੰਮ ਪਸੰਦ ਆਇਆ ਤਾਂ ਫੇਰ ਹੀ ਕੀਤਾ ਵਾ।
ਆ ਇਹ ਤੇ ਗੱਲ ਹੈਗੀ ਆ।
ਹੈਂ,
ਹਾਂ, ਜੇ ਹੁਣ ਉਹ ਚੰਗੇ ਆ ਨਾ ਤੇ ਫਿਰ ਆਪ ਵੀ ਚੰਗੇ ਬਣ ਕੇ ਰਹੀਏ ਨਾ ਤੇ ਫੇਰ ਹੀ ਕੰਮ ਮਿਲਦਾ ਵਾ।
ਹੂੰ, ਇਹ ਗੱਲ ਹੈਗੀ।
ਹਨਾ।
ਚਲੋ ਸਾਡੀ ਪਰਮਾਤਮਾ ਨੇ ਨੇੜੇ ਹੋ ਕੇ ਸੁਣੀ ਆ।
ਹਾਂ, ਓਦਾਂ ਨਾ ਆਪਾਂ ਇਹ ਦਸ ਹਜ਼ਾਰ ਰੁਪਈਆ ਇਕੱਠਾ ਕਦੀ ਨਹੀਂ ਵੇਖਿਆ ਨਾ।
ਹੂੰ। ਆਹ
ਤੇ ਹੁਣ ਜਦੋਂ ਮਿਲੂਗਾ ਤੇ ਫਿਰ ਵੇਖਾਂਗੇ ਆਪਾਂ।
ਕਿੰਨੇ ਨੋਟ ਹੋਣੇ ਆ, ਪਤਾ ਹੀ ਨਹੀਂ ਕਿੰਨੇ ਹੈ ਨਾ।
ਹਾਂ, ਕਿੰਨੇ ਹੋਣੇ ਆ ਨਾ। ਤੇ ਜੇ ਗੁਰੂ ਨੂੰ ਵਿਖਾਵਾਂਗੇ ਉਹਨੇ ਬੜੇ ਖੁਸ਼ ਹੋਣਾ ਵਾ।
ਆਹ
ਹਨਾ। ਪਰ ਉਹਦਾ ਨਿਆਣੇ ਨੂੰ ਕੀ ਪਤਾ, ਪਰ ਉਹਨੇ ਕਿਹਾ ਕਹਿਣਾ ਤੇ ਹੈ ਹੀ ਆ ਨਾ, ਪਾਪਾ ਕਿੰਨੇ ਪੈਸੇ ਆ ਨਾ।
ਆ ਉਹਦੇ ਵਾਸਤੇ ਤਾਂ ਕਾਗਜ਼, ਹਾਂ ਉਹਦੇ ਵਾਸਤੇ ਤਾਂ ਕਾਗਜ਼ ਹੀ ਆ ਨਾ।
ਆਹੋ।
ਹੂੰ। ਇਹ ਤੇ
ਓਦਾਂ ਆਪਾਂ ਦੇਖੋ ਜਿੱਦਾਂ ਨਾ ਰੋਜ਼ ਦਾ ਸੌ ਰੁਪਈਏ ਨਾਲ ਵੀ ਆਪਣਾ ਗੁਜ਼ਾਰਾ ਹੋ ਜਾਂਦਾ ਸੀ।
ਹੂੰ।
ਤੇ ਹੁਣ ਤਿੰਨ ਹਜ਼ਾਰ ਰੁਪਈਏ ਨਾਲ ਵੀ ਨਾ, ਮੰਨ ਲਓ ਤਿੰਨ ਹਜ਼ਾਰ ਰੁਪਈਆ ਵਾ ਤੇ ਇਹਦਾ ਖਰਨਾ ਬਚਾ ਆਪਣਾ ਖਰਚਾ ਖੁਰਚਾ ਨਿਕਲ ਜਾਇਆ ਕਰਨਾ, ਤੇ ਵੱਧ ਤੋਂ ਵੱਧ ਪੰਜ ਹਜ਼ਾਰ ਵੱਧ ਖੁੱਲ੍ਹਾ ਖਰਚਾ ਕਰ ਲਾਂਗੇ, ਪੰਜ ਹਜ਼ਾਰ ਹੋ ਜਾਊਗਾ। ਪੰਜ ਹਜ਼ਾਰ ਤੇ ਸਾਨੂੰ ਬਚ ਹੀ ਜਾਇਆ ਕਰਨਾ ਨਾ।
ਇਹ ਖੁੱਲ੍ਹਾ ਖਰਚਾ ਨਹੀਂ, ਹੱਥ ਘੁੱਟ ਕੇ ਕੰਮ ਕਰਨਾ ਵਾ ਜਿਹੜਾ ਖਰਚਾ ਕਰਨਾ ਵਾ ਜਿੱਦਾਂ।
ਨਹੀਂ ਮੈਂ ਓਦਾਂ ਗੱਲ ਕੀਤੀ ਆ ਕਿ ਆਪਾਂ ਜ਼ਿਆਦਾ ਨਹੀਂ ਤੇ ਪੰਜ ਹਜ਼ਾਰ ਰੁਪਈਆ ਤੇ ਬਚਾਇਆ ਹੀ ਕਰਾਂਗੇ ਨਾ।
ਆਹ ਆਹ
ਆਹੋ, ਕੋਈ ਨਾ ਕੋਈ ਚੀਜ਼ ਲਵਾਂਗੇ।
ਮੈਂ ਤਾਂ ਕਹਿੰਦਾ ਕਹਿੰਦਾ ਜਿੱਦਾਂ ਨਾ ਕੋਈ ਲੋਨ ਲੈ ਕੇ ਨਾ ਨਿੱਕਾ ਜਿਹਾ ਡੇਲੀ ਲੋਨ ਮਿਲ ਜਾਂਦਾ, ਅਤੇ ਲੋਨ ਲੈ ਕੇ ਕੋਈ ਕੋਈ ਨਾ ਕੋਈ ਚੀਜ਼ ਬਣਾ ਲਾਂਗੇ ਆਪਣੀ, ਜਾਂ ਇਨਵਰਟਰ ਲੈ ਲਾਂਗੇ ਜਾਂ ਗੈਸ ਲੈ ਲਾਂਗੇ।
ਹਾਂ। ਹਾਂ। ਨਹੀਂ ਨਹੀਂ, ਲੋਨ ਨਹੀਂ ਲੈਣਾ, ਸਾਡੇ ਕੋਲ ਨਹੀਂ ਲੱਥਣਾ ਹੈਗਾ, ਆਪਾਂ ਇਹ 'ਚ ਹੀ ਪੈਸੇ ਜੋੜੀ ਜਾਵਾਂਗੇ।
ਇੱਦਾਂ ਹੀ ਪੈਸੇ ਜੋੜੀ ਜਾਵਾਂਗੇ, ਲੋਨ ਸਾਡੇ ਕੋਲ ਨਹੀਂ ਲੱਥਣਾ ਹੈਗਾ।
ਅੱਛਾ।
ਆਹੋ, ਉਹ ਨਾ ਹੋਵੇ ਅਸੀਂ ਕਰਜ਼ੇ ਹੇਠਾਂ ਹੀ ਆ ਜਾਈਏ।
ਆਹ ਇਹ ਗੱਲ ਹੈਗੀ। ਚੱਲ ਫਿਰ ਮੈਂ ਜਾਵਾਂ ਫਿਰ।
ਆਹੋ।
ਹੌਲੀ ਹੌਲੀ ਤੁਰ ਕੇ ਜਾਣਾ ਵਾ। ਹੂੰ।
ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਹੁਣ ਸਾਈਕਲ ਲੈ ਹੀ ਲਵਾਂਗੇ ਹਨਾ।
ਆਹ ਆਹੋ ਕੋਈ ਨਹੀਂ, ਮੈਂ ਜਾਵਾਂ ਫਿਰ ਹੈਂ।
ਹਾਂ, ਹੁਣ ਤੇ ਆਸ ਹੋ ਗਈ ਆ।
ਆਹ ਆਹ, ਮੈਂ ਸ਼ਾਮਾਂ ਨੂੰ ਆਊਂ ਫਿਰ ਹੁਣ ਹੈਂ।
ਹਾਂ ਠੀਕ ਆ, ਸਾਬਣ ਲਈ ਆਇਓ।
ਹਾਂ ਠੀਕ।
ਚੱਲ ਆਹ ਤਾਂ ਵਧੀਆ ਹੀ ਹੋਇਆ, ਕੰਮ ਮਿਲ ਗਿਆ ਪੱਕਾ। ਅੱਜ ਕੋਈ ਟੈਨਸ਼ਨ ਤਾਂ ਨਹੀਂ ਹੈਗੀ ਸੀ ਵੀ ਪਤਾ ਨਹੀਂ ਦਿਹਾੜੀ ਮਿਲਣੀ ਆ ਕਿ ਨਹੀਂ ਮਿਲਣੀ। ਅੱਗੇ ਇਹਨੇ ਵੀ ਜਾਣਾ, ਉੱਥੇ ਬਹਿ ਕੇ ਆ ਜਾਣਾ, ਮੈਂ ਵੀ ਪਿੱਛੋਂ ਟੈਨਸ਼ਨ 'ਚ ਰਹਿਣਾ, ਪਤਾ ਨਹੀਂ ਦਿਹਾੜੀ ਮਿਲੀ ਹੋਣੀ ਆ ਕਿ ਨਹੀਂ ਮਿਲੀ ਹੋਣੀ। ਚਲ ਹੁਣ ਇਹ ਤਾਂ ਹੈ ਹੀ ਆ ਨਾ ਵੀ ਦਿਹਾੜੀ ਤਾਂ ਪੱਕੀ ਆ ਨਾ। ਚੱਲ ਵਧੀਆ ਹੋਇਆ, ਚੱਲ ਮੈਂ ਵੀ ਹੁਣ ਕਰਾਂ ਕੰਮ ਕਾਰ।
ਪਹਿਲਾਂ ਸਰਦਾਰ ਨੂੰ ਪੁੱਛ ਲਈਏ ਵੀ ਕੀ ਕੀ ਕੰਮ ਕਰਨਾ ਅੱਜ। ਰਹਿਣਾ ਤਾਂ ਸਾਰਾ ਦਿਨ ਇੱਥੇ ਹੀ ਅੱਜ। ਆਪੇ ਦੱਸ ਦੇਣਗੇ ਪਹਿਲਾਂ ਕਿਹੜਾ ਕੰਮ ਕਰਨਾ। ਜੋ ਕਹਿਣਗੇ ਉਹਦੇ ਹਿਸਾਬ ਨਾਲ ਕੰਮ ਕਰ ਲਾਂਗੇ। ਸਰਦਾਰ ਨਿਕਲਣ ਕੌਣ ਦੇ ਬਾਹਰ। ਦਰਵਾਜ਼ਾ ਹੈਂ, ਜਿੰਦਾ ਮਾਰ ਕੇ ਕਿੱਥੇ ਗਏ ਆ ਇਹ? ਤੇ ਕਿਤੇ ਜਾਂਦੇ ਨਹੀਂ ਤੇ ਏਡੀ ਇਸ ਵਕਤ ਕਿੱਥੇ ਚਲ ਗਏ? ਹਾਏ ਪਰਮਾਤਮਾ ਵਾਹਿਗੁਰੂ ਸੁੱਖ ਹੋਵੇ, ਪਰਮਾਤਮਾ ਮਿਹਰ ਕਰੀ। ਕਿੱਥੇ ਚਲ ਗਏ ਆ ਬਿਨਾਂ ਦੱਸੇ? ਨਹੀਂ ਤੇ ਇਹਨਾਂ ਨੇ ਉਡੀਕ ਕੇ ਜਾਣਾ ਸੀ ਮੈਨੂੰ। ਹੂੰ। ਮੈਂ ਲਾਡੀ ਸਰਦਾਰ ਨੂੰ ਨਾ ਪੁੱਛਾਂ ਭਲਾ ਵੀ ਕਿੱਥੇ ਗਏ, ਸ਼ਾਇਦ ਉਹਨਾਂ ਨੂੰ ਪਤਾ ਹੋਵੇ। ਨਹੀਂ, ਪਹਿਲਾਂ ਮੈਂ ਕੰਮ ਕਰ ਲਾਂ, ਪੱਠੇ ਪੁੱਠੇ ਪਾ ਦਾਂ, ਫਿਰ ਫਿਰ ਬਾਅਦ 'ਚ ਜਾ ਕੇ ਪੁੱਛੂੰਗਾ ਕਿੱਥੇ ਗਏ ਆ। ਕਿਤੇ ਸੁੱਖ ਹੀ ਹੋਏ ਜਿੱਥੇ ਗਏ ਹੋਣ। ਵਾਹਿਗੁਰੂ ਮੇਰੇ ਸਰਦਾਰਾਂ ਦੇ ਤੱਤੀ ਵਾ ਨਾ ਲੱਗੇ ਕਿਸੇ ਨੂੰ, ਸਾਰੇ ਰਾਜੀ ਖੁਸ਼ੀ ਹੋਣ ਆਪਣੇ ਘਰਾਂ ਦੇ ਵਿੱਚ। ਪਹਿਲਾਂ ਪੱਠੇ ਪਾ ਲੈਣਾ, ਸ਼ਾਇਦ ਉਹਨੂੰ ਆ ਹੀ ਜਾਣ। ਪਹਿਲਾਂ ਮੈਂ ਪੱਠੇ ਪਾ ਲਾਂ, ਪਹਿਲਾਂ ਗੋਹਾ ਹੀ ਸੁੱਟ ਲਾਂ, ਮੈਂ ਝਾੜੂ ਮਾਰ ਲਾਂ, ਪੱਠੇ ਫੇਰ ਪਾ ਦਿੰਦੇ ਆ। ਸਰਦਾਰ ਗਿਆ ਕਿੱਥੇ ਹੋਊਗਾ? ਸਰਦਾਰ ਨਹੀਂ ਘਰ ਨੂੰ ਜਿੰਦਾ ਮਾਰ ਕੇ ਕਿੱਥੇ ਗਏ ਹੋਣਗੇ?
ਹੁਣ ਮੈਂ ਪੱਠੇ ਪਾ ਲਾਂ ਥੋੜ੍ਹੇ ਜਿਹੇ, ਇੰਨੀ ਤੂੜੀ ਪਾ ਦੇਣਾ, ਮੁੜ ਕੇ ਬਾਕੀ ਵੱਢ ਲੈਣਾ। ਸਾਰਾ ਦਿਨ ਇੱਥੇ ਹੀ ਆ। ਝਾੜੂ ਵੀ ਮਾਰ ਹੀ ਦੇਵਾਂ, ਝਾੜੂ ਵੀ ਪਤਲਾ ਪਤਲਾ ਮਾਰ ਹੀ ਦਈਏ। ਸਰਦਾਰ ਹੁੰਦਾ ਤੇ ਉਹਨੇ ਨਾਲ ਵਾਹ ਗੱਲਾਂ ਕਰਦੇ ਰਹਿਣਾ ਸੀ। ਇਹ ਤਾਂ ਉੱਪਰੇ ਘਰ ਜਾ ਕੇ ਸਾਰਾ ਦਿਨ ਇਕੱਲਾ ਬੈਠਾ ਸੀ, ਦਿਲ ਵੀ ਨਹੀਂ ਲੱਗਣਾ। ਸ਼ਾਇਦ ਕੰਮ ਕਰਦੇ ਕਰਦੇ ਆ ਹੀ ਜਾਣ। ਇਹ ਸਾਰਾ ਦਿਨ ਇੱਥੇ ਬਹਿ ਕੇ ਰਾਖੀ ਤੇ ਕਰੂੰਗਾ ਘਰ ਦੀ, ਨਾਲ ਰਹਿਣਾ ਤਾਂ ਹੁਣ ਇੱਥੇ ਹੀ ਆ। ਨਿੱਕੀ ਜਿਹੀ ਕੱਟੀ ਆ, ਇਹਨਾਂ ਕੁੱਤੇ ਕਾਤੇ ਨਾ ਪੈ ਜਾਣ ਉਹਨੂੰ, ਧਿਆਨ ਰੱਖਣਾ ਪੈਣਾ ਸਾਰਾ। ਲਾਡੀ ਸਰਦਾਰ ਨੂੰ ਪੁੱਛ ਕੇ ਆਉਣਾ ਵਾ ਵੀ ਕਿੱਥੇ ਗਏ। ਆਹ ਨਿੰਬੂ ਪਤਾ ਨਹੀਂ ਲਾਡੀ ਸਰਦਾਰ ਦੇ ਆ ਕਿ ਆਪਣੇ ਸਰਦਾਰ ਦੇ ਆ। ਚਲੋ ਕੱਲ੍ਹ ਨੂੰ ਪੁੱਛ ਲਾਂਗੇ ਜਦੋਂ ਮਿਲੂਗਾ। ਪੁੱਛਾਂ ਸਰਦਾਰ ਨੂੰ ਭਰਾ ਹੁਣ ਵੀ ਕਿੱਥੇ ਗਏ ਆ। ਇਹਨਾਂ ਤੋਂ ਦੱਸ ਕੇ ਗਏ ਹੀ ਹੋਣਗੇ ਨਾ, ਘਰ ਸੁੰਨਾ ਥੋੜ੍ਹੀ ਛੱਡ ਕੇ ਚੱਲ ਜਾਣਾ ਉਹਨਾਂ।
ਕੌਣ ਆ?
ਸਤਿ ਸ਼੍ਰੀ ਅਕਾਲ ਸਰਦਾਰਨੀ।
ਸ- ਸਤਿ ਸ਼੍ਰੀ ਅਕਾਲ। ਹਾਂ ਬਾਊ ਜੀ।
ਮੈਂ ਆਇਆ ਹਾਂ ਇੱਥੇ ਕੰਮ ਕਰਦਾ ਮੈਂ ਸਰਦਾਰਾਂ ਦੇ।
ਆਹੋ ਮੈਨੂੰ ਪਤਾ।
ਤੇ ਕਿੱਥੇ ਗਏ ਅੱਜ? ਹੈ ਨਹੀਂ, ਉਹਦੇ ਘਰ ਜਿੰਦਾ ਵੱਜਾ ਵਾ।
ਹੈ ਨਹੀਂ ਘਰ ਕੋਈ ਵੀ?
ਹਾਂਜੀ।
ਪਤਾ ਨਹੀਂ ਦੱਸ ਕੇ ਨਹੀਂ ਗਏ, ਪਤਾ ਨਹੀਂ ਨਾ ਵੇਖਿਆ ਹੀ ਆ ਜਾਂਦਿਆਂ ਜੁੰਦਿਆਂ ਨੂੰ।
ਆਹੋ, ਮੈਂ ਤਾਂ ਬੱਲਾਂ ਮਾਰੀਆਂ ਸੀ, ਮੈਂ ਵੇਖਿਆ ਤੇ ਗੇਟ ਨੂੰ ਜਿੰਦਾ ਵੱਜਾ ਉਹਨਾਂ ਦੇ।
ਅੱਛਾ।
ਤੇ ਮੈਂ ਕਿਹਾ ਸ਼ਾਇਦ ਤੁਹਾਨੂੰ ਪਤਾ ਹੈ ਵੀ ਦੱਸ ਕੇ ਗਏ ਹੁਣ, ਸੁੱਖ ਸਾਂਦ ਵਾ ਉਹਨਾਂ ਦੇ।
ਪਤਾ ਨਹੀਂ ਸਾਨੂੰ ਦੱਸ ਕੇ ਨਹੀਂ ਗਏ, ਮੈਂ ਤਾਂ ਆਪ ਨਹੀਂ ਵੇਖੇ ਵੁਖਿਆ ਉਧਰ ਕੰਮ ਧੰਦਾ ਇੱਥੇ ਘਰੇ ਕਰਦੇ ਆ।
ਨਹੀਂ, ਮੈਨੂੰ ਤਾਂ ਟੈਨਸ਼ਨ ਜਿਹੀ ਹੋ ਗਈ ਨਾ, ਫਿਕਰ ਹੋਣ ਡਈ ਇਹਨਾਂ ਦੀ।
ਹੈਂ ਸਵੇਰ ਦਾ ਆਇਆ?
ਆਹੋ, ਸਵੇਰ ਦਾ ਆਇਆ ਮੈਂ।
ਚਾਹ ਪਾਣੀ ਪੀਤਾ, ਰੋਟੀ ਪਾਣੀ ਖਾਣਾ ਈ?
ਮੈਂ ਖਾ ਕੇ ਆਇਆ ਘਰੋਂ ਚਾਹ ਪਾਣੀ, ਰੋਟੀ ਵੀ ਖਾ ਕੇ ਆਇਆ, ਚਾਹ ਵੀ ਪੀ ਕੇ ਆਇਆ। ਤੇ ਮੈਂ ਮੈਨੂੰ ਫਿਕਰ ਜਿਹੀ ਹੋਣ ਡਈ, ਮੈਂ ਕਿਹਾ ਪੁੱਛਾਂ ਭਲਾ ਕਿੱਥੇ ਗਏ ਆ, ਹੈ ਨਹੀਂ ਕੋਈ ਵੀ ਘਰੇ।
ਅੱਛਾ ਅੱਛਾ।
ਹਾਂ।
ਤੇ ਉਹ ਪਤਾ ਨਹੀਂ ਦੱਸ ਕੇ ਨਹੀਂ ਉਹ ਗਏ, ਨਾ ਵੇਖੇ ਹੀ ਆ ਜਾਂਦੇ ਜੁੰਦੇ। ਤੇ ਤੇ ਤੂੰ ਆਉਣਾ ਇਹਨਾਂ ਦੇ ਕੰਮ ਕੁਮ ਕਰਨ ਤੇ ਤੇਰੀ ਘਰ ਦੀ ਜਾਂਦੀ ਕਿਤੇ ਕੰਮ ਕਰਨ?
ਨਹੀਂ, ਉਹ ਨਹੀਂ ਕਿਤੇ ਵੀ ਜਾਂਦੀ, ਉਹ ਘਰੇ ਹੀ, ਬੱਚਾ ਵਾ ਨਾ ਛੋਟਾ ਫਿਰ।
ਹਾਂ। ਅੱਛਾ।
ਹਾਂ।
ਤੇ ਤੂੰ ਲੈ ਆਇਆ ਕਰ, ਸਾਡਾ ਵੀ ਬੜਾ ਵਾ ਕੰਮ ਕੁਮ, ਮੇਰੇ ਨਾ ਮੈਂ ਠੀਕ ਨਹੀਂ ਰਹਿੰਦੀ, ਪੀੜਾ ਪਾੜਾ ਹੁੰਦੀਆਂ ਵਾ। ਤੇ ਚੱਲ ਕਰ ਜਾ ਕਰੋ, ਦੋਵੇਂ ਜਣੇ ਆ ਜਾਇਆ ਕਰੋ।
ਕੀ ਕਾਹਦਾ ਕੰਮ ਆ ਤੁਹਾਡਾ, ਕੀ ਕੀ ਕਰਿਆ ਕਰਨਾ?
ਕੰਮ ਕੁਛ ਨੀ, ਗੋਹਾ ਕੂੜੇ ਦਾ ਤੇ ਝਾੜੂ ਪੋਚਾ ਹੀ ਆ, ਹੋਰ ਕੰਮ ਕਿਹੜਾ ਵਾ।
ਕੋਈ ਨੀ, ਮੈਂ ਪੁੱਛ ਲਾਂਗਾ ਉਹਨੂੰ, ਉਹ ਬੱਚਾ ਛੋਟਾ ਵਾ ਨਾ, ਉਹਦਾ ਕਰਕੇ ਹੋ ਜਾਂਦਾ ਥੋੜਾ ਜਿਹਾ।
ਹਾਂ ਤੇ ਤੇਰੇ ਬੱਚੇ ਨੂੰ ਨਾਲ ਲੈ ਆਇਆ ਕਰੇ, ਇੱਥੇ ਖੇਡ ਲਿਆ ਕਰੂ ਬੱਚਾ। ਤੇ ਬੱਚਾ ਨਾਲ ਲੈ ਆਇਆ ਕਰੇ।
ਆਹੋ, ਇਹਨੂੰ ਪੁੱਛ ਕੇ ਵੇਖ ਲਾਂ, ਪੁੱਛ ਕੇ ਵੇਖ ਲਾਂਗੇ।
ਚੱਲ ਵੇਖ ਲਿਓ ਸਲਾਹ ਕਰਕੇ।
ਆਹੋ, ਆਉਣਾ ਤਾਂ ਹੁੰਦਾ ਹੀ, ਚਲੋ ਜੇ ਨਾਲ ਆਏ ਤੇ ਹਨਾ।
ਆਹੋ ਦੋਵੇਂ ਜਣੇ ਆ ਗਏ ਤੇ ਕੰਮ ਧੰਦਾ ਕਰਕੇ ਤੇ ਚਲ ਗਏ।
ਹੂੰ। ਆਹੋ, ਉਹ ਤਾਂ ਗੱਲ ਠੀਕ ਆ।
ਹਾਂ ਵੇਖ ਲਿਓ ਸਲਾਹ ਕਰਕੇ ਜਿੱਦਾਂ ਤੁਹਾਨੂੰ ਠੀਕ ਲੱਗੂਗਾ।
ਹਾਂ ਚਲੋ ਠੀਕ ਆ, ਮੈਂ ਇਹੀ ਪੁੱਛਣਾ ਸੀ, ਸਰਦਾਰ ਬਾਰੇ ਪੁੱਛਣਾ ਸੀ ਹੋਰ।
ਅੱਛਾ ਚੱਲ ਕੋਈ ਨਹੀਂ, ਪਰ ਦੱਸ ਕੇ ਨਹੀਂ ਗਏ ਹਨਾ।
ਹਾਂ ਹਾਂ, ਕੋਈ ਨੀ, ਮੈਂ ਹੁਣ ਹਾਂ ਨਹੀਂ, ਹੁਣ ਮੈਂ ਸ਼ਾਮਾਂ ਤੱਕ ਇੱਥੇ ਹੀ ਆ, ਘਰੇ ਹੀ ਉਹਨਾਂ ਦੇ।
ਤੇ ਚੱਲ ਕੋਈ ਨਹੀਂ ਆ ਜਾਂਦੇ ਆਪੇ। ਅੱਛਾ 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 ਚਲ।
ਹਾਂ, ਇਹਨਾਂ ਨੂੰ ਨਹੀਂ ਪਤਾ ਕਿੱਥੇ ਗਏ ਸਰਦਾਰ, ਸੁੱਖ ਹੋਵੇ ਸਹੀ। ਮੇਰਾ ਤੇ ਮਨ ਨੂੰ ਚਿੰਤਾ ਹੋਣ ਡਈ ਆ। ਵਾਹਿਗੁਰੂ ਭਲਾ ਹੀ ਕਰੀ, ਐਡਾ ਚੰਗਾ ਸਰਦਾਰ ਵਾ, ਕੀ ਹੋ ਗਿਆ ਜਿਹੜੇ ਦੱਸ ਕੇ ਨਹੀਂ ਗਏ, ਆਂਢ ਗੁਆਂਢ ਨੂੰ ਦੱਸ ਕੇ ਗਏ, ਘਰ ਜਿੰਦਾ ਮਾਰ ਕੇ ਚਲੇ ਗਏ। ਚਲੋ ਇੱਥੇ ਹੀ ਆ, ਸ਼ਾਇਦ ਆ ਹੀ ਜਾਣ, ਸੁੱਖ ਹੋਵੇ ਸਹੀ। ਚਲੋ ਬਹਿਨਾ ਸਾਧਨ ਨਾਲ ਘਰ ਦੀ ਰਾਖੀ ਕਰਦੇ ਆ, ਨਾਲੇ ਕੰਮ ਧੰਦਾ ਕਰ ਲੈਂਦੇ ਹਾਂ ਹੋਰ।
ਕਿਹਨਾਂ ਡਈ ਸੀ ਗੱਲਾਂ ਕਰਨ?
ਕਿਸੇ ਨਾਲ ਵੀ ਨਹੀਂ, ਉਹ ਉਹਨਾਂ ਦਾ ਮਹਿੰਗਾ ਆਇਆ ਸੀ ਅੱਜ, ਹੈ ਨਹੀਂ ਆਖਣ ਡਿਆ ਸੀ ਪਤਾ ਨਹੀਂ ਕਿੱਥੇ ਗਏ ਸੀ ਉਹ।
ਕੀ ਕਹਿੰਦਾ?
ਆਖਣ ਡਿਆ ਸੀ ਮਹਿੰਗਾ ਵੀ ਚਾਚੀ ਤੇ ਚਾਚਾ ਉਹ ਹੈ ਨਹੀਂ ਘਰ, ਜਿੰਦਰਾ ਲੱਗਾ ਘਰ ਨੂੰ।
ਉਹ ਕਿਸੇ ਮਾਰ ਤੇ ਗਏ ਹੋਣੇ, ਉਹ ਕਿਤੇ ਢਿੱਲ ਗੁਜ਼ਾਰਨ ਵਾਲੇ ਆ।
ਆਹੋ ਤੇ ਮੈਂ ਤਾਂ ਉਹਨੂੰ ਰੋਟੀ ਪਾਣੀ ਪੁੱਛਿਆ ਤੇ ਆਂਦਾ ਵੀ ਨਹੀਂ ਮੈਂ ਰੋਟੀ ਪਾਣੀ ਸਰਦਾਰਨੀ ਘਰੋਂ ਖਾ ਕੇ ਆਇਆ।
ਹੂੰ ਹੂੰ
ਤੇ ਫੇਰ ਮੈਂ ਉਹਨੂੰ ਪੁੱਛਿਆ ਵੀ ਤੇਰੀ ਘਰ ਦੀ ਕਿਤੇ ਜਾਂਦੀ ਕੰਮ ਤੇ?
ਹੂੰ
ਆਂਦਾ ਵੀ ਨਹੀਂ ਜਾਂਦੀ ਤੇ ਨਹੀਂ ਆ। ਤੇ ਮੈਂ ਉਹਨੂੰ ਕਿਹਾ, ਮੈਂ ਹਾਂ ਝਾੜੂ ਪੋਚਾ ਲਵਾਇਆ ਕਰਾਂ, ਲਵਾ ਲਿਆ ਕਰਾਂਗੀ ਜਾਂ ਆਹ ਗੋਹੇ ਕੂੜੇ ਦਾ ਕਰਾ ਲਿਆ ਕਰਾਂਗੀ, ਮੇਰੀਆਂ ਤਾਂ ਹਾਨੀ ਲੱਤਾਂ ਤੋਂ ਨੀ ਤੁਰਿਆ।
ਘਰ ਦੀ ਨੂੰ ਕੀ ਕਹਿਣਾ ਤੂੰ? ਉਹਨਾਂ ਫੇਰ ਔਖੇ ਹੋਣ ਡੈ ਪੈਣਾ ਈ।
ਨਹੀਂ ਹੁੰਦੇ ਔਖੇ, ਉਹਦੀ ਘਰ ਦੀ ਨੇ ਕੰਮ ਕਰਨਾ, ਉਹਨੇ ਉੱਧਰ ਲੱਗਾ ਰਹੂਗਾ, ਇਹ ਇੱਧਰ ਕੰਮ ਕਰੀ ਜਾਊਗੀ। ਤੇ ਨਿੱਕਾ ਜਿਹਾ ਨਿਆਣਾ ਮੈਂ ਕਿਹਾ ਨਾਲ ਲੈ ਆਇਆ ਕਰੇ।
ਅੱਛਾ ਅੱਛਾ।
ਆਹੋ ਤੇ ਮੈਂ ਤੇ
ਚਲੋ ਵੇਖ ਲਾ, ਉਹ ਪੈਸੇ ਬੜੇ ਮੰਗਦੇ ਹੁੰਦੇ ਈ ਏ।
ਤੇ ਪੈਸੇ ਤੂੰ ਵੀ ਕਰਨੇ ਆ, ਮੈਂ ਥੋੜੀ ਕਰਨੇ ਪੈਸੇ, ਤੇ ਤੂੰ ਵੀ ਕਰਨੇ ਆ। ਮੈਂ ਤਾਂ ਉਹਦਾ
ਨਹੀਂ, ਮੈਨੂੰ ਕੀ ਪਤਾ ਹੁਣ ਵੀ ਝਾੜੂ ਪੋਚਾ ਕੀ ਕੰਮ ਕਰਾਉਣਾ ਤੂੰ, ਕਿੰਨਾ ਕੁ ਕਰਾਉਣਾ।
ਨਹੀਂ ਕੰਮ ਇਹੋ ਹੀ ਆ, ਝਾੜੂ ਪੋਚਾ ਤੇ ਉਹ ਗੋਹੇ ਕੂੜੇ ਦਾ ਹੀ ਕਰਿਆ ਕਰੂਗੀ, ਹੋਰ ਉਹਨੇ ਕੀ ਕਰ ਲੈਣਾ। ਰੋਟੀ ਪਾਣੀ ਤੇ ਮੈਂ ਆਪ ਹੀ ਕਰ ਲੈਨੀ ਆਹੋ ਤੇ
ਅੱਛਾ। ਚੱਲ ਵੇਖ ਲਈ ਹਿਸਾਬ ਨਾਲ, ਜੇ ਦੋ ਤਿੰਨ ਹਜ਼ਾਰ ਰੁਪਈਆ ਲਊ ਤੇ ਰੱਖ ਲਈ।
ਆ ਚੱਲ ਵੇਖ ਲਾਂਗੇ ਜਿੱਦਾਂ ਠੀਕ ਲੱਗੂ।
ਹੂੰ।
ਅੱਛਾ।
ਚੱਲ ਰੱਖ ਲਾ ਫਿਰ, ਚੰਗਾ ਹੀ ਹੈ।
ਆਹੋ, ਵੀ ਜੇ ਤੇ ਮ- ਆ ਜੂਗੀ ਤੇ ਫਿਰ ਕਰ ਲਾਂਗੇ ਹਿਸਾਬ, ਜੇ ਨਾ ਜੇ ਤੇ ਸ- ਹਿਸਾਬ ਦੇ ਪੈਸੇ ਮੰਗੂਗੀ ਤੇ ਫਿਰ ਰੱਖ ਲਾਂਗੇ, ਤੇ ਜੇ ਜ਼ਿਆਦਾ ਮੰਗੂਗੀ ਤੇ ਫਿਰ ਨਾ ਰੱਖਾਂਗੇ ਫਿਰ। ਹਾਂ ਚੱਲ।
ਮਹਿੰਗਾ ਤੇ ਮੰਨਿਆ ਨਹੀਂ, ਉਹਦੀ ਘਰ ਦੀ ਨੂੰ ਚੁੱਕਣਾ ਦਊ ਵੀ ਉਹਨੂੰ ਹਟਾ ਇੱਧਰੋਂ। ਹੂੰ ਉਹਨੂੰ ਕਹਾਂਗੇ ਦੋ ਚਾਰ ਹਜ਼ਾਰ ਰੁਪਈਆ ਵੱਧ ਦਵਾ ਦਿੰਦੇ। ਜਨਾਨੀਆਂ ਬਥੇਰੀਆਂ ਲਾਲਚ ਖੋਰੀਆਂ ਹੁੰਦੀਆਂ। ਉਹਨੂੰ ਕਹੂੰ ਵੀ ਇੱਧਰੋਂ ਹਟਾ ਇਹਨੂੰ, ਸ਼ਾਇਦ ਗੱਲ ਬਣ ਹੀ ਜਾਵੇ, ਰੱਬ ਨੇ ਕੋਈ ਮਿਹਰ ਮਿਲਿਆ ਹੋਏ। ਚਲੋ ਆਉਣ ਦੋ, ਕੀ ਬਣਦਾ।